ਪਾਣੀ ਭਰਿਆ। ਨਹੀਂ, ਅੱਜ ਤਾਂ ਯਾਰ ਸਿਰਾ ਕਰਾਤਾ।
ਉਹਨੇ ਮਾਰਿਆ ਜੋਰ ਅੱਜ ਪੂਰਾ।
ਸਾਰਾ 50 ਸਰਪੰਚ ਸਾਹਿਬ। ਠੀਕ ਆ ਬਈ। ਇਹ ਪਾਣੀ ਦੀ ਬੂੰਦ ਬੂੰਦ ਸਹਾਈ ਆ ਬਈ ਤੇਰੇ ਵਾਸਤੇ।
ਬਹੁਤ ਜੱਗਾ।
ਹੈਂ ਜੱਗੇ?
ਫੀਲਿੰਗ ਲਈ ਫਿਰਦਾ ਪੂਰੀ।
ਦੱਸੀ।
ਪੂਰੀ। ਖਿੱਚ ਲੈ, ਚੱਕ ਲੈ।
ਅੱਛਾ, ਆਹਾ ਇੰਨਾ ਇੰਨਾ ਕਰਕੇ ਸਾਰਾ ਪਾਣੀ।
ਵਲੌਗ ਬਣਨ ਲੱਗਾ ਤੇ ਬਾਲ ਜੇ ਲੋਟ ਕਰ।
ਬੋਰਡ ਆਏ ਲੱਗ ਗਏ, ਫਲੈਕਸੀਆਂ ਲੱਗ ਗਈਆਂ।
ਇੱਥੋਂ ਆਏ ਹੋ ਜੇ। ਸਿਆਣੇ ਬੰਦਿਆਂ ਨੂੰ ਖੜੋ 10 ਮਿੰਟ, ਆ ਕਿਵੇਂ ਬੈਠਾ। ਵਲੌਗ ਬਣ।
ਉਹ ਦੌੜ ਨਾ ਲਿਆਈ ਵਿੱਚ।
ਉਹਨਾਂ ਨੇ ਕਹਿਣਾ ਆਹ ਤਾਂ ਮੰਗਤਾ ਲੱਗਦਾ।
ਇਹ ਸੀਰੀ ਆ ਨਾ ਲਿਆਈ, ਇਹ ਸੀਰੀ। ਚੱਲ ਘਰੇ। ਇੱਥੇ ਮੁੰਡਾ ਚੜ੍ਹੀ ਜਾਂਦਾ।
ਗਾੜੀ ਰੱਖੀ ਹੁੰਦੀ। ਆਹ ਕਹਿੰਦੇ ਮੁੰਡਾ ਜੋਤ ਤੇ ਅੰਮ੍ਰਿਤ। ਜਗਪ੍ਰੀਤ, ਹੈਲੋ ਕਰ ਦਿਓ ਇੱਕ ਵਾਰੀ ਸਾਰਿਆਂ ਨੂੰ। ਹਾਂ, ਠੀਕ ਆ, ਸਹੀ ਆ। ਮੁਕਾਬਲਾ ਹੋ ਗਿਆ। ਯਾਰ, ਆਹ ਇੰਨੇ ਵਾਲ ਹੁਣ ਨਿਕਲ ਜਾਣਗੇ। ਜਾ ਯਾਰ।
ਖਿੱਚ ਲਾ ਅੰਬੀਆਂ ਇਹਨੂੰ ਓਏ। ਆਹੋ, ਲਿਆ ਅੰਬੀਆਂ ਇਹਨੂੰ।
ਇੱਥੋਂ ਤਾਂ ਹੀ ਆ ਜਾ ਗਾਂਹ, ਇੰਨਾ ਹੀ ਜੋਤ ਦਾ ਮੁਕਾਬਲਾ। ਕਿੰਨੇ ਕਿੰਨੇ ਲਾਉਣੇ ਆ? ਮੁੰਨਾ ਕੋਚ ਦਾ ਨਾਂ ਨਾ ਕਿਤੇ ਬਦਨਾਮ ਕਰਦੀਂ ਹੁਣ, ਬੋਲਿਆ।
ਮੇਰੇ ਤੇ ਲੱਗਦੇ ਹੀ ਨਹੀਂ।
ਬਸ ਓਏ।
ਉਹ ਬਸ। ਕਿੰਨੇ?
100 ਲੱਗ ਗਿਆ।
ਨਹੀਂ, ਨਹੀਂ, ਠੀਕ ਆ, ਲੱਗ ਗਿਆ ਉਹ। ਪਹਿਲਾਂ ਲਾਤਾ ਵੀ ਜਿਹੜਾ ਜਿੱਤ ਗਿਆ। ਇਹ ਖੁਣੀ ਕੰਮ ਤੋਂ ਟਲਦੇ ਬੈਠੇ ਆ, ਖੁਣੀ ਕੰਮ ਕਰਨ ਨੂੰ ਬੈਠੇ ਆ, ਖੁਣੀ ਕੰਮ ਕਰਕੇ ਬੈਠੇ ਆ। ਓਏ ਹਾਂ ਵੀ ਕਿਵੇਂ ਆ? ਸੈੱਟ ਆ ਕੰਮ? ਆ ਕੇ ਬੱਟੂ ਇੱਥੇ ਉੱਥੇ ਹੀ ਖੜ੍ਹ ਗਏ ਮਗਰ। ਹਾਂ ਕਿੰਨਾ ਆ ਜੱਸੀ, ਕਿੰਨਾ ਚਮਕਦਾ ਓਏ। ਹਾਂ ਲੱਡੇ, ਸੈੱਟ ਆ? ਮੂੰਗਫਲੀ ਕਿ ਰਿਉੜੀ? ਇਹਨਾਂ 'ਚ ਮੌਂਕੀ ਲੱਭ ਕੇ ਦਿਖਾਓ ਮੈਨੂੰ ਕਿਹੜਾ ਵਾ। ਮਾਂਕੇ, ਮਾਂਕੇ।
ਗਲੀ ਵਾਲੇ ਤੇ
ਆਪੇ ਹੀ ਰੁਕੀ ਜਾਂਦਾ।
ਆ ਮੂੰਹ ਜਾ ਕੇ ਮੇਰੀ 35 ਨੰਬਰ ਜਰਸੀ ਬਣਾ ਦੂੰ।
ਓਏ 36 ਕਹਿੰਦਾ ਸੀ, 36।
ਪਿੱਛੇ ਥੋੜਾ ਕਹਿੰਦਾ ਗਲੀ ਆ।
ਕਹਿੰਦਾ ਮਗਰ ਲਿਖਾ ਦੋ ਗਲੀ ਵਾਲਾ। ਲੈ, ਕਹਿੰਦਾ ਜੱਸੀ ਦੀ ਜ਼ੂਮ ਕਰੀਂ ਆ ਕਹਿੰਦਾ। ਦੇਖ ਲੈ। ਹੋਰ ਜੀ। ਆਏ ਹਾਏ।